ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸੰਗਤ ਜੀ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਤੋਂ 20 ਤਰੀਕ ਨੂੰ ਇੱਕ ਬੱਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਲਈ ਰਵਾਨਾ ਹੋਈ ਸੀਗੀ। ਸੋ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਜਿਹੜੇ ਕੀਤੇ ਗਏ ਔਰ ਕਾਂਸ਼ੀ ਬਨਾਰਸ ਸਤਿਗੁਰੂ ਰਵਿਦਾਸ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤਾਂ ਦਾ ਇਹ ਕਹਿਣਾ ਸੀਗਾ ਕਿ ਯਾਨੀ ਕਿ ਜਿੱਥੇ ਮਰਜ਼ੀ ਚੱਲ ਜਾਓ, ਪਰ ਜਿਹੜੇ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਆ, ਮਤਲਬ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ। ਉੱਥੇ ਸੰਗਤਾਂ ਦਾ ਬਹੁਤ ਮਾਣ ਸਨਮਾਨ ਹੋਇਆ। ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੀਆਂ ਸੰਗਤਾਂ ਦਾ ਉੱਥੇ ਬਹੁਤ ਮਾਣ ਸਨਮਾਨ ਹੋਇਆ ਔਰ ਬੜੇ ਮਾਣ ਵਾਲੀ ਗੱਲ ਆ ਕਿ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੇ ਵੱਲੋਂ ਮੌਜੂਦਾ ਗੱਦੀ ਨਸ਼ੀਨ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਸੰਗਤਾਂ ਜਿਹੜੀਆਂ ਗਈਆਂ ਔਰ ਉੱਥੇ ਜਾ ਕੇ ਸੇਵਾਵਾਂ ਵੀ ਕੀਤੀਆਂ। ਬਹੁਤ ਵੱਡੀਆਂ ਸੇਵਾਵਾਂ ਸੰਗਤ ਜੀ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਸੰਗਤਾਂ ਵੱਲੋਂ ਕੀਤੀਆਂ ਗਈਆਂ। ਔਰ ਹੁਣ ਅਸੀਂ ਇੱਥੇ ਜਮਨਾ ਨਗਰ ਪਹੁੰਚੇ ਕਪਾਲ ਮੋਚਨ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਅਪੀਲ ਹੈ, ਬੇਨਤੀ ਹੈ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿੱਥੇ ਜਿੱਥੇ ਵੀ ਧਾਰਮਿਕ ਸਥਾਨ ਆ, ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੀਆਂ ਸੰਗਤਾਂ ਦੇ ਵੱਲੋਂ ਉੱਥੇ ਉੱਥੇ ਦੀ ਯਾਤਰਾਵਾਂ ਕੀਤੀਆਂ ਜਾਂਦੀਆਂ ਆ। ਔਰ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਥੋੜ੍ਹੀ ਜਿਹੀ ਯਾਤਰਾ ਦੇ ਬਾਰੇ। ਭਾਈ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਜਨਾਬ ਸਰ, ਤੁਸੀਂ ਜਾ ਕੇ ਆਏ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ, ਔਰ ਕਿਹੋ ਜਿਹਾ ਮਹਿਸੂਸ ਹੋਇਆ ਤੁਹਾਨੂੰ ਉੱਥੇ ਜਾ ਕੇ?
ਉੱਥੇ ਬਹੁਤ ਵਧੀਆ ਮਹਿਸੂਸ ਹੋਇਆ। ਉੱਥੇ ਦਾ ਬਹੁਤ ਵਧੀਆ ਪ੍ਰਬੰਧ ਹੈ, ਜੇ ਕਿ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ, ਹਰ ਇੱਕ ਨੂੰ ਇੱਕੋ ਨਜ਼ਰ ਨਾਲ ਦੇਖਿਆ ਜਾਂਦਾ ਹੈ ਔਰ ਬਹੁਤ ਹੀ ਵਧੀਆ ਸੇਵਾ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਹਰ ਤਰ੍ਹਾਂ ਦਾ ਰਹਿਣ ਦਾ ਪ੍ਰਬੰਧ, ਪਾਣੀ।
ਸਰ, ਉੱਥੇ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਮੀ ਦਿਖੀ ਜਾਂ ਲੰਗਰ ਵਿੱਚ ਜਾਂ ਰਹਿਣ ਵਿੱਚ ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਦਿਖੀ ਕਾਂਸ਼ੀ ਬਨਾਰਸ ਵਿਖੇ, ਕੋਈ ਮਤਲਬ ਤੰਗੀ ਆਈ ਸੰਗਤ ਨੂੰ ਕੋਈ?
ਨਹੀਂ, ਨਹੀਂ, ਉੱਥੇ ਗੁਰੂਆਂ ਦੀ ਬੜੀ ਮਿਹਰ ਹੈ, ਗੁਰੂ ਰਵਿਦਾਸ ਜੀ ਦੀ ਬਹੁਤ ਮਿਹਰ ਹੈ, ਉੱਥੋਂ ਦੀਆਂ ਸੰਗਤਾਂ ਦੀ ਬੜੀ ਮਿਹਰ ਹੈ, ਜੋ ਕਿ ਬਹੁਤ ਹੀ ਵਧੀਆ ਪ੍ਰਬੰਧ ਹੈ। ਕਿਸੇ ਕਿਸਮ ਦੀ ਵੀ ਕੋਈ ਉੱਥੇ ਦਿੱਕਤ ਨਹੀਂ ਆਉਂਦੀ ਹੈਗੀ। ਜਿੱਦਾਂ ਮਰਜ਼ੀ ਸੰਗਤ ਆ ਜਾਏ, ਹਜ਼ਾਰਾਂ ਦੀ ਵੀ ਆ ਜਾਏ, ਕੋਈ ਦਿੱਕਤ ਨਹੀਂ ਆਉਂਦੀ। ਹਰ ਇੱਕ ਨੂੰ ਇੱਕੋ ਤਰ੍ਹਾਂ ਦੇਖਿਆ ਜਾਂਦਾ, ਕੋਈ ਵੀ ਤੋੜ ਨਹੀਂ ਆਉਂਦੀ ਉੱਥੇ ਕਿਸੇ ਲੰਗਰ ਦੀ, ਪਾਣੀ।
ਕੋਈ ਭੇਦਭਾਵ ਨਹੀਂ ਕਿਸੇ ਨਾਲ?
ਕਿਸੇ ਨਾਲ ਕੋਈ ਭੇਦਭਾਵ ਨਹੀਂ, ਜਿਸ ਤਰ੍ਹਾਂ ਦਾ ਮਰਜ਼ੀ ਕੋਈ ਆ ਜਾਏ, ਹਰ ਇੱਕ ਨੂੰ ਸਤਿਕਾਰ ਦਿੰਦੇ ਹਨ, ਮਾਣ ਦਿੰਦੇ ਹਨ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਸੰਗਤ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ, ਜਿਹੜੀਆਂ ਹੱਲੇ ਵੀ ਸਤਿਗੁਰਾਂ ਦਾ ਜਿਹੜੇ ਦਰਸ਼ਨ ਨਹੀਂ ਕੀਤੇ ਜਨਮ ਸਥਾਨ ਮੰਦਿਰ ਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹੋ ਉਪਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਣੇ ਆਏ ਹੋਏ ਜੀਵਨ ਨੂੰ ਇੱਕ ਚੰਗੀ ਤਰ੍ਹਾਂ ਜੀਣਾ ਚਾਹੀਦਾ ਹੈ ਅਤੇ ਗੁਰੂਆਂ ਦੇ ਦਰਸ਼ਨ ਕਰਨੇ ਚਾਹੀਦੇ ਹੈ। ਜਿੱਥੇ ਵੀ ਸਾਡੇ ਤੀਰਥ ਸਥਾਨ ਹਨ ਗੁਰੂ ਰਵਿਦਾਸ ਮਹਾਰਾਜ ਦੇ, ਜਿੱਥੇ ਜਿੱਥੇ ਵੀ ਗੁਰੂ ਰਵਿਦਾਸ ਜੀ ਆਏ ਹਨ, ਉੱਥੇ ਸਾਨੂੰ ਜਾਣਾ ਚਾਹੀਦਾ ਅਤੇ ਉਹਨਾਂ ਦੇ ਜਿਹੜੇ ਕੀ ਨਾ ਤੀਰਥ ਸਥਾਨ ਆ, ਉੱਥੇ ਜਾ ਕੇ ਆਪਣੇ ਕੀ ਉਹਨਾਂ ਦੇ ਚਰਨਾਂ ਦੀ ਜਿਹੜੀ ਕੀ ਉਹ ਧੂੜ ਜਿਹੜੀ ਆਪਣੇ ਮੱਥੇ ਨੂੰ ਲਾਉਣੀ ਚਾਹੀਦੀ ਹੈ, ਤਾਂ ਕਿ ਜਿਹੜਾ ਸਾਡਾ ਜੀਵਨ ਉਹ ਇੱਕ ਵਧੀਆ ਅਤੇ ਪਵਿੱਤਰ ਅਤੇ ਵਧੀਆ ਬਣ ਸਕੇ। ਇਸ ਲਈ ਇਸੇ ਤਰ੍ਹਾਂ ਹੀ ਅੱਜ ਅਸੀਂ ਕਪਾਲ ਮੋਚਨ ਆਏ ਹਾਂ। ਉਹਨਾਂ ਨੇ ਵੀ ਸੰਤਾਂ ਨੇ ਬਹੁਤ ਮਾਣ ਸਨਮਾਨ ਕੀਤਾ ਸਾਰਿਆਂ ਦਾ ਔਰ ਅਸੀਂ ਉਹਨਾਂ ਦੇ ਵੀ ਸੰਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ।
ਭਾਜੀ, ਜਿੱਦਾਂ ਸੰਗਤ ਜਿਹੜੀ ਸੀਗੀ ਲਗਭਗ 60 ਦੇ ਤਕਰੀਬਨ ਜਿਹੜਾ ਜਥਾ ਸੀਗਾ ਔਰ ਸੰਗਤਾਂ ਵਿੱਚ ਬਹੁਤ ਵਧੀਆ ਡਿਸਿਪਲਨ ਸੀਗਾ, ਜਿਵੇਂ ਮਧੂ ਮਖੀਰੇ ਦੀ ਉਦਾਹਰਨ ਸੀਗੀ ਨਾ, ਜਿਵੇਂ ਸਤਿਗੁਰਾਂ ਨੇ ਕਿਹਾ ਆ, ਸੰਗਤਾਂ ਬਾਰੇ ਦੋ ਸ਼ਬਦ ਜ਼ਰੂਰ ਬੋਲਿਓ ਜਿਹੜੇ ਪਿਛਲੇ ਲਗਭਗ 10 ਦਿਨਾਂ ਤੋਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣੇ ਹੋਏ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ, ਮਤਲਬ ਉਹਨਾਂ ਦਾ ਸਾਰਿਆਂ ਦਾ ਆਪਸ ਵਿੱਚ ਮੇਲ ਮਿਲਾਪ ਸੀ।
ਸੰਗਤਾਂ ਆਪਸ 'ਚ ਬਹੁਤ ਹੀ ਮੇਲ ਮਿਲਾਪ ਨਾਲ ਆਈਆਂ, ਬਹੁਤ ਹੀ ਪਿਆਰ ਨਾਲ ਆਈਆਂ। ਜਿਸ ਤਰ੍ਹਾਂ ਤੁਸੀਂ ਇਹ ਹੈ ਵੀ ਮਧੂ ਮੱਖੀਆਂ ਦੀ ਜੋ ਮਿਸਾਲ ਦਿੰਦੇ ਆ ਵੀ ਉਸ ਸਾਧ ਸੰਗਤ ਰਹੋ ਮਿਲ ਕੇ ਜੈਸੇ ਮਧੂ ਮਖੀਰਾ, ਇਸੇ ਤਰ੍ਹਾਂ ਹੀ ਸਾਰੇ ਮਿਲ ਮਿਲਾ ਕੇ ਰਹੇ ਹਨ, ਸਾਰੇ ਪਿਆਰ ਨਾਲ ਆਏ ਆ। ਇਸੇ ਤਰ੍ਹਾਂ ਹਰ ਇੱਕ ਜਗ੍ਹਾ 'ਤੇ ਅਸੀਂ ਅੱਗੇ ਵੀ ਲੋਕਾਂ ਸੰਗਤ ਨੂੰ ਸੰਦੇਸ਼ ਦਿੰਦੇ ਹਾਂ ਕਿ ਇਸੇ ਤਰ੍ਹਾਂ ਮਿਲ ਵਰਤ ਕੇ ਜਾਣਾ ਚਾਹੀਦਾ, ਆਪਣੇ ਲੋਕਾਂ ਦੇ ਵਿੱਚ ਜਾ ਕੇ ਇੱਕ ਚੰਗੀ ਸਾਖ ਵੀ ਬਣੇ ਕਿ ਵਧੀਆ ਹਨ। ਜੇ ਅਸੀਂ ਡੇਰੇ ਵਾਲੇ ਵਧੀਆ ਪ੍ਰਬੰਧ ਕਰਦੇ, ਸਾਨੂੰ ਵੀ ਇੱਕ ਵਧੀਆ ਪ੍ਰਬੰਧ ਅਤੇ ਸਾਫ਼ ਸਫਾਈ ਦਾ ਪ੍ਰਬੰਧ ਖਿਆਲ ਰੱਖਣਾ ਚਾਹੀਦਾ ਹੈ। ਜੈ ਗੁਰਦੇਵ, ਜੈ ਗੁਰੂ ਰਵਿਦਾਸ। ਅਸੀਂ ਸਾਰੇ ਹੀ ਡੇਰਾ ਸਵਾਮੀ ਜਗਤਗਿਰੀ ਤੋਂ ਇੱਕ ਬੱਸ ਜੋ ਕਿ ਸ਼ਾਮ ਨੂੰ 20 ਤਰੀਕ ਨੂੰ ਚੱਲੀ ਸੀ, ਜੋ ਕਿ ਵੱਖ-ਵੱਖ ਤੀਰਥ ਸਥਾਨਾਂ ਤੋਂ ਹੁੰਦਿਆਂ ਹੋਇਆਂ ਕਾਂਸ਼ੀ ਬਨਾਰਸ ਵਿਖੇ ਉੱਥੇ ਦਰਸ਼ਨ ਕੀਤੇ। ਉਸ ਤੋਂ ਬਾਅਦ ਹੋਰ ਜਗ੍ਹਾ ਤੋਂ ਤੀਰਥ ਸਥਾਨਾਂ ਤੋਂ ਹੁੰਦਿਆਂ ਹੋਇਆਂ ਅੱਜ ਅਸੀਂ ਕਪਾਲ ਮੋਚਨ ਜਮਨਾ ਨਗਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸੰਗਤ ਨੇ ਆਪਣੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ, ਸਭ ਕੁਝ ਠੀਕ ਠਾਕ ਸੀ, ਜੋ ਕਿ ਬਹੁਤ ਹੀ ਉਹਨਾਂ ਨੇ ਸੇਵਾ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹ ਕਪਾਲ ਮੋਚਨ ਸੰਤਾਂ ਦੇ, ਜਿਨ੍ਹਾਂ ਨੇ ਕਿ ਆਪਣੇ ਮੁਖਾਰਬਿੰਦ ਰਾਹੀਂ ਸੰਗਤਾਂ ਨੂੰ ਸਤਸੰਗ ਰਾਹੀਂ, ਪ੍ਰਵਚਨਾਂ ਰਾਹੀਂ ਵੀ ਜੋ ਕਿ ਆਪਣਾ ਉਪਦੇਸ਼ ਦਿੱਤਾ ਹੈ। ਸੋ ਉਹ ਜਿਸ ਤਰ੍ਹਾਂ ਕਿ ਸਾਰੇ ਹੀ ਅਸੀਂ ਸੰਗਤ ਜਿਹੜੀ ਕਿ ਇੱਥੇ ਪਹੁੰਚੇ ਹਾਂ। ਇਸ ਤੋਂ ਬਾਅਦ ਅੱਜ ਦੀ ਜਿਹੜੀ ਕਿ ਉਹ ਰਵਾਨਗੀ ਹੈ ਪਠਾਨਕੋਟ ਨੂੰ, ਡੇਰਾ ਸਵਾਮੀ ਜਗਤਗਿਰੀ ਤੋਂ ਜੋ ਚੱਲੀ ਸੀ ਸੰਗਤ, ਅੱਜ ਉਹ ਫਿਰ ਦੁਬਾਰਾ ਵਾਪਸ ਜਾ ਰਹੀ ਹੈ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਓ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।